ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dr.Sukhwinder Singh Gill. ਦੋਸਤੋ, ਆਪਾਂ ਵੈਸੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਬਾਣੀ ਪੜ੍ਹਦੇ ਹਾਂ, ਪਰ ਕਈ ਵਾਰ ਕੁਝ ਸ਼ਬਦ ਗੁਰੂ ਸਾਹਿਬ ਦੇ ਆਪਣੇ ਇਹੋ ਜਿਹਾ ਟੱਚ ਕਰ ਜਾਂਦੇ ਨੇ ਵੀ ਇੱਕ ਆਨੰਦ ਅਨੁਭਵ ਹੁੰਦਾ ਵੀ ਮਹਾਰਾਜ ਕਿੱਥੇ ਕਿੱਥੇ ਕਿਹੜੀ ਕਿਹੜੀ ਗਹਿਰਾਈ ਤੱਕ ਮਹਾਰਾਜ ਦੇ ਹੁਕਮ ਨੇ। ਵੈਸੇ ਤਾਂ ਗੁਰੂ ਸਾਹਿਬ ਆਪ ਬਹੁਤ ਵੱਡੇ ਵੈਦ ਨੇ, ਉਹਨਾਂ ਵਰਗਾ ਕੋਈ ਵੈਦ ਨਹੀਂ ਹੋ ਸਕਦਾ। ਜਿਵੇਂ ਆਪਾਂ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦ ਆ, ਉਹ ਆਤਮਿਕ ਤੌਰ ਤੇ ਵੀ ਨੇ, ਸਰੀਰਕ ਤੌਰ ਤੇ ਵੀ ਨੇ। ਵਿਦਵਤਾ ਆਪਾਂ ਦੇਖੋ, ਜਿਹੜੇ ਬੱਚੇ BMS ਕਰਦੇ ਨੇ, ਮੈਂ ਜ਼ਰੂਰ ਕਹਿੰਦਾ ਵੀ ਉਹਨਾਂ ਨੂੰ ਜ਼ਰੂਰ ਬਾਣੀ ਪੜ੍ਹਨੀ ਚਾਹੀਦੀ ਆ। ਦੇਖੋ, ਵੈਦਗਿਰੀ ਦਾ ਬਾਣੀ ਅਤੇ ਪੰਡਤਗਿਰੀ ਦੇ ਨਾਲ ਬਹੁਤ ਡੂੰਘਾ ਸੰਬੰਧ ਆ। ਇਹ ਪੰਡਤਗਿਰੀ ਵਾਲਾ ਕਦੇ ਆਪਾਂ ਫੇਰ ਕਦੇ ਗੱਲ ਕਰਾਂਗੇ, ਮੇਰੇ ਉਸਤਾਦ ਜੀ ਦੀ ਕੋਈ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰੂੰ। ਪਰ ਬਾਣੀ ਦੀ ਗੱਲ ਜੇ ਆਪਾਂ ਬਾਣੀ ਨਾਲ ਪੜ੍ਹਦੇ ਹਾਂ, ਪੁਰਾਣੇ ਵੈਦ ਸੀ ਜਿਹੜੇ ਬਾਣੀ ਦੇ ਬਹੁਤ ਵੱਡੇ ਗਿਆਤੇ ਸੀ। ਬਾਣੀ ਦੇ ਨਾਲ ਸਾਨੂੰ ਅੰਦਰ ਡੂੰਘਾਈ ਦੀ ਸਮਝ ਆਉਂਦੀ ਆ, ਕਿਉਂਕਿ ਵੈਦਗਿਰੀ ਉਹੀ ਆ ਜਿਹੜਾ ਬੰਦਾ ਡੂੰਘਾਈ 'ਚ ਜਾਂਦਾ। ਜੇ ਆਪਾਂ ਅੰਦਰ ਖੁਦ ਪੜਚੋਲ ਕਰਦੇ ਹਾਂ ਤਾਂ ਹੀ ਆਪਾਂ ਬਾਹਰ ਵਧੀਆ ਇਲਾਜ ਕਰ ਸਕਦੇ ਹਾਂ। ਕਿਉਂਕਿ ਜਿਹੜੀ ਗੱਲ ਮੇਰੇ ਦਿਮਾਗ 'ਚ ਇਹ ਗੱਲ ਆਈ ਸੀ, ਮੈਂ ਤੁਹਾਨੂੰ ਸ਼ੇਅਰ ਕਰ ਦਵਾਂ। ਜਿਹੜੇ ਬੱਚੇ BMS ਕਰਦੇ ਨੇ, ਜੋ ਆਯੁਰਵੈਦ ਦੀ ਪੜ੍ਹਾਈ ਕਰਦੇ ਨੇ ਬੱਚੇ, ਉਹਨਾਂ ਦੀ ਗੱਲ ਸਮਝ ਆਊ। ਇਹ ਇੱਕ ਸ਼ਬਦ ਮਹਾਰਾਜ ਦਾ, ਸਭੈ ਘਟ ਰਾਮ ਬੋਲੇ, ਇਹ ਕੁਦਰਤੀ ਅੱਜ ਮਹਾਰਾਜ ਵੱਲੋਂ ਚੱਲ ਰਿਹਾ ਸੀਗਾ ਤੇ ਇਹਦੇ ਵਿੱਚ ਆਉਂਦਾ ਮਹਾਰਾਜ ਕਹਿੰਦੇ ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਇਹ ਗੱਲ ਤੋਂ ਤਾਂ ਮੇਰੇ ਦਿਮਾਗ 'ਚ ਗੱਲ ਆਈ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਤੇ ਜ਼ਿਆਦਾਤਰ ਕਈ ਕਥਾਵਾਚਕ ਮੇਰੇ ਵੀਰ ਇਹਦਾ ਅਸਥਾਵਰ ਦਾ ਇਹ ਬਣਾਉਂਦੇ ਨੇ ਵੀ ਅਸਥਾਵਰ ਜੰਗਮ ਕੀਟ ਪਤੰਗ, ਵੀ ਹਾਥੀ ਤੋਂ ਅਸਥਾਵਰ ਹਾਥੀ ਕਹਿੰਦੇ ਨੇ ਵੀ ਹਾਥੀ ਤੋਂ ਲੈ ਕੇ ਕੀਟ ਪਤੰਗਾਂ ਤੱਕ ਰਾਮ ਵਸਦਾ। ਇਹ ਅਸਥਾਵਰ ਦਾ ਮਤਲਬ ਇਹ ਨਹੀਂ ਹੈਗਾ, ਇਹ ਉਹੀ ਚੀਜ਼ ਆ ਗਈ ਨਾ, ਇਹ ਬਾਬਾ ਨਾਮਦੇਵ ਜੀ ਦਾ ਸ਼ਬਦ ਆ ਇਹ। ਇਹ ਅਸਥਾਵਰ ਜਿਹੜੇ ਬੱਚੇ ਹੁਣ ਪੜ੍ਹਦੇ ਨੇ ਉਹਨਾਂ ਨੂੰ ਪਤਾ ਇਹ ਚੀਜ਼ ਦਾ। ਇਹ ਜਦੋਂ ਜ਼ਹਿਰਾਂ ਪੜ੍ਹਾਈਆਂ ਜਾਂਦੀਆਂ ਨੇ, ਇਹਦੇ ਦੋ ਭਾਗ ਪੜ੍ਹਾਏ ਜਾਂਦੇ ਨੇ, ਅਸਥਾਵਰ ਤੇ ਜੰਗਮ। ਇਹ ਅਲੱਗ-ਅਲੱਗ ਤਰ੍ਹਾਂ ਅਸਥਾਵਰ ਉਹ ਆ ਜਾਂਦੇ ਪੌਦੇ, ਬਨਸਪਤੀ ਜਾਂ ਧਾਤੂ ਹੁੰਦੇ ਨੇ, ਉਹ ਜ਼ਹਿਰਾਂ ਪੜ੍ਹਾਈਆਂ ਜਾਂਦੀਆਂ ਵੀ ਜਿਹੜੀ ਇਹਨਾਂ ਤੋਂ ਪੈਦਾ ਹੁੰਦੀਆਂ ਨੇ, ਜਿਹੜੇ ਆਪਣੇ ਜਿਵੇਂ ਕੁਚਲਾ ਹੋ ਗਿਆ, ਧਤੂਰਾ ਹੋ ਗਿਆ, ਭੰਗ ਹੋ ਗਈ ਤੇ ਅੱਕ ਹੋ ਗਿਆ, ਇਹ ਜ਼ਹਿਰਾਂ ਉਹ ਆ ਜਾਂਦੀਆਂ ਅਸਥਾਵਰ ਵਿੱਚ। ਪੌਦਿਆਂ ਵਿੱਚ ਧਾਤੂਆਂ, ਹੜਤਾਲ ਹੋ ਗਈ, ਧਾਤੂਆਂ ਵਿੱਚ ਆ ਜਾਂਦੀਆਂ ਇਹ। ਜੰਗਮ ਆਉਂਦਾ ਜਿਹੜੇ ਜਾਨਵਰ ਹੁੰਦੇ ਨੇ, ਕੋਈ ਆਪਾਂ ਜਾਨਵਰਾਂ ਵਿੱਚ ਆ ਜਾਂਦੀ ਹੈ ਚੀਜ਼, ਜਿਵੇਂ ਬਿੱਛੂ ਹੋ ਗਏ, ਸੱਪ ਹੋ ਗਏ, ਡੱਡੂ ਹੋ ਗਏ, ਇਹ ਜ਼ਹਿਰਾਂ ਦੇ ਵਿੱਚ ਉਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ। ਤਾਂ ਮੇਰੇ ਦਿਮਾਗ 'ਚ ਗੱਲ ਮਹਾਰਾਜ ਦੀ ਇਹ ਚੀਜ਼ ਆਈ ਸੀ ਵੀ ਜਿਵੇਂ ਆਪਾਂ ਇਹਦਾ ਅਰਥ ਵੀ ਇਹ ਚੀਜ਼ ਆਉਂਦਾ ਵਾ। ਮਹਾਰਾਜ ਨੇ ਕਿਹਾ ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ, ਵੀ ਅਸਥਾਵਰ ਤੋਂ ਲੈ ਕੇ ਜੰਗਮ ਜਾਨਵਰਾਂ ਤੱਕ, ਕੀਟ ਪਤੰਗ ਵੀ ਮਤਲਬ ਕੀੜੇ ਤੇ ਪਤੰਗਿਆਂ ਵਿੱਚ ਵੀ ਘਟ ਘਟ ਦੇ ਵਿੱਚ ਉਹ ਪਰਮੇਸ਼ਰ ਵਸਿਆ ਹੋਇਆ ਵਾ। ਚਾਹੇ ਕੋਈ ਜ਼ਹਿਰੀ ਜਾਨਵਰ ਆ, ਚਾਹੇ ਕੋਈ ਸੁੰਦਰ ਦਿਖਣ ਵਾਲੇ ਪੰਛੀ ਨੇ, ਪਸ਼ੂ ਨੇ, ਚਾਹੇ ਕੋਈ ਬੇਹੱਦ ਘਾਤਕ ਦਿਖਣ ਵਾਲੇ, ਖਤਰਨਾਕ ਦਿਖਣ ਲੱਗੇ ਜ਼ਹਿਰੀ ਜਾਨਵਰ ਨੇ, ਸਭ ਦੇ ਵਿੱਚ ਉਹ ਪਰਮੇਸ਼ਰ ਦਾ ਵਾਸਾ ਵਾ, ਉਹ ਆਨੰਦ ਸਰੂਪ ਪਰਮਾਤਮਾ ਆਪ ਵਸਦਾ। ਜਦੋਂ ਆਪਾਂ ਉਹਦੇ ਨਾਲ ਜੁੜ ਜਾਂਦੇ ਹਾਂ ਤਾਂ ਇੱਕ ਅੰਦਰੋਂ ਅੰਦਰ ਆਨੰਦ ਦਾ ਅਨੁਭਵ ਹੋਣ ਲੱਗ ਜਾਂਦਾ ਵਾ। ਇਹੀ ਚੀਜ਼ ਆ, ਦੇਖੋ ਇਲਾਜ ਕਰਨ ਵਾਲੀ ਵਿਦਵਤਾ ਕੀ ਚੀਜ਼ ਆ।
ਕਿਸੇ ਆਪਾਂ ਕਹਿੰਦੇ ਆ ਵੀ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹ ਜ਼ਹਿਰ ਦੇ ਕੇ ਵੀ ਕਿਸੇ ਦੀ ਜ਼ਿੰਦਗੀ ਬਚਾ ਲੈਂਦਾ ਤੇ ਕਮਲਾ ਮਿੱਠਾ ਦੇ ਕੇ ਵੀ ਕਿਸੇ ਨੂੰ ਮਾਰ ਦਿੰਦਾ। ਸ਼ੂਗਰ ਵਾਲੇ ਬੰਦੇ ਨੂੰ ਕੋਈ ਵੱਧ ਮਿੱਠਾ ਖਿਲਾ ਦੋ, ਉਹਦਾ ਕੀ ਹਾਲ ਹੋਊਗਾ? ਤੇ ਇਹੀ ਚੀਜ਼ਾਂ ਜਿਹੜੀਆਂ ਜ਼ਹਿਰਾਂ ਨੇ, ਇਹਨਾਂ ਤੋਂ ਭਸਮਾਂ ਤਿਆਰ ਹੋ ਕੇ, ਇਹਨਾਂ ਤੋਂ ਦਵਾਈਆਂ ਤਿਆਰ ਹੋ ਕੇ, ਵੈਦ ਇੱਕ ਜ਼ਹਿਰ ਵਾਲੇ ਬੰਦੇ ਨੂੰ ਉਹਨੂੰ ਬਚਾ ਕੇ ਉਹਦਾ ਜੀਵਨ ਬਚਾ ਦਿੰਦਾ ਵਾ। ਕਿਸੇ ਨੂੰ ਸੱਪ ਡੰਗਿਆ, ਉਹਦਾ ਟੀਕਾ ਵੀ ਤੁਹਾਨੂੰ ਪਤਾ ਕਾਹਤੋਂ ਬਣਦਾ। ਮਤਲਬ ਇਹ ਆ ਜਾਂਦੀ ਆ, ਪੁਰਾਣੀ ਕਹਾਵਤ ਤਾਂ ਹੀ ਬਣੀ ਆ। ਬਿਰਲਤਾ ਉਹ ਚੀਜ਼ ਆ, ਇਹ ਨਹੀਂ ਹੈਗਾ ਵੀ ਪੁਰਾਣਾ ਗ੍ਰੰਥ ਇੱਕ ਮੂਹਰੇ ਕੋਈ ਰੱਖ ਲਿਆ, ਖੋਲ੍ਹ ਲਿਆ ਤੇ 30-30 ਅੱਖਰਾਂ ਦੇ ਫਾਰਮੂਲੇ ਆਪਾਂ ਦੱਸਤੇ ਤੇ ਅਗਲਾ ਕਹਿੰਦਾ ਜੀ ਮੈਂ ਲੱਖਾਂ ਰੁਪਈਆ ਖਰਚ ਕਰ ਲਿਆ, ਠੀਕ ਨਹੀਂ ਹੋਇਆ। ਕਾਹਦੇ ਨਹੀਂ ਹੁੰਦਾ? ਫਾਰਮੂਲਾ ਹੁੰਦਾ, ਹਰ ਚੀਜ਼ ਦੀ ਫਾਰਮੂਲੇਸ਼ਨ ਹੁੰਦੀ ਆ, ਕਿੰਨੀ ਮਾਤਰਾ ਚਾਹੀਦੀ ਆ, ਕਿੰਨਾ ਨੂੰ ਖਰਲ ਕਰਨਾ ਵਾ, ਭਸਮ ਕਿਹੋ ਜਿਹੀ ਤਿਆਰ ਕਰਨੀ ਆ। ਕਈ ਵਾਰੀ ਕੱਚੀਆਂ ਭਸਮਾਂ ਰਹਿ ਜਾਂਦੀਆਂ ਨੇ, ਬੰਦੇ ਦਾ ਕਿਡਨੀਆਂ ਖਰਾਬ ਹੁੰਦੀਆਂ, ਅਗਲਾ ਕਹਿੰਦਾ ਜੀ ਸਾਡੀ ਆਯੁਰਵੈਦ ਦਵਾਈ ਨਾਲ ਹੋ ਗਿਆ। ਬਦਨਾਮ ਕੀ ਹੁੰਦਾ? ਆਯੁਰਵੈਦ। ਜਦ ਕਿ ਉਹ ਹੁੰਦੇ ਨੇ ਜਿਹੜੇ ਸੁਣੇ ਸੁਣਾਏ, ਜਿਹੜੇ ਅੱਜ ਕੱਲ੍ਹ ਚੱਲ ਪਿਆ ਸੋਸ਼ਲ ਮੀਡੀਆ ਤੇ ਵੀ ਸੁਣਿਆ ਸੁਣਾਈਆ ਜੀ ਫਾਰਮੂਲੇ ਪਾਤੇ, ਐ ਨਹੀਂ ਬਣਦੇ ਹੁੰਦੇ, ਬਹੁਤ ਡੂੰਘੇ ਜਾਣਾ ਪੈਂਦਾ। ਜ਼ਿਆਦਾਤਰ ਮੈਂ ਆਪਣੀ ਗੱਲ ਹੀ ਨਹੀਂ ਕਰਦਾ ਹੈਗਾ, ਚਲੋ ਠੀਕ ਆ, ਜ਼ਿਆਦਾਤਰ 90% ਬੱਚੇ ਨੇ ਜਿਹੜੇ ਪੜ੍ਹਾਈ ਦੇ ਟਾਈਮ ਸਿਰਫ ਇਹੀ ਹੁੰਦਾ ਵੀ ਪੜ੍ਹ ਕੇ ਆਪਾਂ ਪੇਪਰ ਤੇ ਪਾਸ ਹੋ ਜਾਈਏ। 10% ਬੱਚੇ ਹੁੰਦੇ ਆ ਜਿਹੜੇ ਪੂਰੀ ਕਿਤਾਬ ਪੜ੍ਹਦੇ ਆ। ਮੈਂ ਆਪਦੀ ਗੱਲ ਮੈਂ ਕਹਾਂ, ਅਸੀਂ ਵੀ ਪੜ੍ਹਨ ਤੱਕ ਹੀ ਸੀਮਿਤ ਰੱਖਿਆ ਸੀ, ਪਰ ਜਦੋਂ ਉਸਤਾਦ ਮਿਲਦਾ ਵਾ ਨਾ, ਉਦੋਂ ਪੂਰਨ ਗਿਆਨ ਹੁੰਦਾ, 100% ਗ੍ਰੰਥ ਉਦੋਂ ਸਮਝ ਆਉਂਦੇ ਆ। ਤੇ ਤੁਸੀਂ ਕਹੋ ਦੇਖੋ ਦੇਖੀ ਦੇਖ ਕੇ ਹੀ ਫਾਰਮੂਲੇ ਦੱਸਦੇ, ਐ ਨਹੀਂ ਹੁੰਦਾ। ਕਈ ਚੀਜ਼ਾਂ ਤੋਂ ਸਪਸ਼ਟ ਦੱਸੀਆਂ ਨਹੀਂ ਹੁੰਦੀਆਂ, ਉਹ ਘਾਲਣਾ ਕਰਨੀ ਪੈਂਦੀ ਆ ਵੀ ਉਸਤਾਦਾਂ ਨੇ ਲਿਖਿਆ ਕੀ ਹੋਇਆ ਵਾ, ਉਹ 'ਚ ਕਿੰਨੀ ਕੁਆਂਟੀਟੀ ਪਾਉਣੀ ਆ, ਕਿਵੇਂ ਉਹਨੂੰ ਭਸਮ ਕਰਨਾ, ਕਿਵੇਂ ਉਹਨੂੰ ਖਰਲ ਕਰਨਾ, ਤਾਂ ਜਾ ਕੇ ਇੱਕ ਦਵਾਈ ਵਧੀਆ ਬਣਦੀ ਆ। ਪਰ ਪਹਿਲਾਂ ਆਪਣੇ ਚ ਅੰਦਰ, ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀਗਾ ਨਾ, ਵੈਦਾ ਵੈਦ ਸਵੈ ਤੂੰ ਪਹਿਲਾਂ ਰੋਗ ਪਛਾਣ। ਉਹ ਕਹਿੰਦੇ ਪਹਿਲਾਂ ਆਪਣੇ ਅੰਦਰ ਪਹੁੰਚ, ਮਗਰ ਅੰਦਰ ਜਾ, ਆਪਣਾ ਰੋਗ ਪਹਿਲਾਂ ਪਛਾਣ। ਜਦੋਂ ਤੂੰ ਮਨ ਦੇ ਤਲ ਤੇ ਜਾਏਂਗਾ, ਆਤਮਾ ਦੇ ਤਲ ਤੇ ਜਾਏਂਗਾ, ਤਾਂ ਦੂਜੇ ਦਾ ਰੋਗ ਤੂੰ ਪਛਾਣ ਸਕਦਾ ਵਾ। ਅੱਜ ਕੱਲ੍ਹ ਤਾਂ ਪਰ ਚਲੋ ਡਾਕਟਰੀ ਚੱਲਦੀ ਆ, ਆਪਾਂ ਇਹ ਨਹੀਂ ਗੱਲ ਕਹਿਣੀ, ਨਵੀਂ ਸਾਇੰਸ ਆ, ਕੁਛ ਚੀਜ਼ਾਂ ਉਹ 'ਚ ਸਹੀ ਹੁੰਦੀਆਂ ਨੇ, ਪਰ ਜਿਹੜਾ ਪੈਸਾ ਦੇ ਕੇ ਸਿੱਖੀ ਜਾਣੀ ਆ ਚੀਜ਼, ਉਹ ਤੁਸੀਂ ਫਿਰ ਅੱਗੇ ਤੁਹਾਨੂੰ ਪਤਾ ਬਾਹਰੋਂ ਬਾਹਰ ਦੇਖਣਾ ਤੇ ਬਾਹਰੋਂ ਬਾਹਰ ਡਾਕਟਰੀ ਕਰਨੀ, ਉਹੀ ਕੰਮ ਹੁੰਦਾ। ਹੁਣ ਵੈਦ ਵੀ ਉਹੋ ਜਿਹੇ ਹੋਣ ਲੱਗ ਗਏ ਨੇ। ਇਸ ਲਈ ਵੈਦ ਨੂੰ ਜ਼ਰੂਰ ਚਾਹੀਦਾ, ਖਾਸ ਕਰਕੇ ਜਿਹੜੇ ਬੱਚੇ ਬੀਐਮਐਸ ਕਰਦੇ ਨੇ, ਉਹਨਾਂ ਨੂੰ ਬਾਣੀ ਨਾਲ ਜ਼ਰੂਰ ਜੁੜਨਾ ਚਾਹੀਦਾ। ਜਦੋਂ ਬਾਣੀ ਨਾਲ ਜੁੜੋਗੇ, ਆਪਣੇ ਅੰਦਰ ਜਾਓਗੇ, ਤਾਂ ਜਾ ਕੇ ਸਾਨੂੰ ਡੂੰਘਾਈ ਦਾ ਪਤਾ ਲੱਗਦਾ।